ਪੜਾਅ ਹੁੰਦੇ ਨੇ ਰਾਹਾਂ ਵਿੱਚ, ਕੋਈ ਮੰਜ਼ਿਲ ਨਹੀਂ ਹੁੰਦੀ। ਪੜਾਅ ਹੁੰਦੇ ਨੇ ਰਾਹਾਂ ਵਿੱਚ, ਕੋਈ ਮੰਜ਼ਿਲ ਨਹੀਂ ਹੁੰਦੀ। ਇਹ ਐਸੀ ਛਾਂ ਹੈ ਜਿਹੜੀ ਤਪਣ ਬਿਨ ਹਾਸਲ ਨਹੀਂ ਹੁੰਦੀ। ਜਿਨ੍ਹਾਂ ਨੂੰ ਸ਼ੌਕ ਨੱਚਣ ਦਾ, ਉਹ ਅੰਗਿਆਰਾਂ ਤੇ ਨੱਚਦੇ ਨੇ। ਜਿਨ੍ਹਾਂ ਨੂੰ ਸ਼ੌਕ ਨੱਚਣ ਦਾ, ਉਹ ਅੰਗਿਆਰਾਂ ਤੇ ਨੱਚਦੇ ਨੇ, ਕਿ ਲੈਅ ਹੁੰਦੀ ਹੈ ਪੈਰਾਂ ਵਿੱਚ, ਕੋਈ ਪਾਇਲ ਨਹੀਂ ਹੁੰਦੀ। ਝਨਾਂ ਦੇ ਨੀਰ ਦੀ ਹਰ ਲਹਿਰ ਅੱਜ ਵੀ ਤੜਪ ਕੇ ਆਖੇ। ਝਨਾਂ ਦੇ ਨੀਰ ਦੀ ਹਰ ਲਹਿਰ ਅੱਜ ਵੀ ਤੜਪ ਕੇ ਆਖੇ, ਮੁਹੱਬਤ ਵਿੱਚ ਕੋਈ ਸੋਹਣੀ ਕਦੇ ਬੁਜ਼ਦਿਲ ਨਹੀਂ ਹੁੰਦੀ। ਚਿਰਾਗਾਂ ਦੇ ਬੁਝਣ ਦਾ ਹੋਰ ਕਾਰਨ ਵੀ ਤਾਂ ਹੋ ਸਕਦਾ ਹੈ। ਚਿਰਾਗਾਂ ਦੇ ਬੁਝਣ ਦਾ ਹੋਰ ਕਾਰਨ ਵੀ ਤਾਂ ਹੋ ਸਕਦਾ ਹੈ ਕਿ ਇਸ ਸਾਜ਼ਿਸ਼ 'ਚ ਹਰ ਵਾਰੀ ਹਵਾ ਸ਼ਾਮਲ ਨਹੀਂ ਹੁੰਦੀ। ਜਿਉਂਦੇ ਹਾਂ ਉਦੋਂ ਵੀ ਜਿਉਣ ਦਾ ਪਰ ਲੁਤਫ ਨਹੀਂ ਆਉਂਦਾ। ਜਿਉਂਦੇ ਹਾਂ ਉਦੋਂ ਵੀ ਜਿਉਣ ਦਾ ਪਰ ਲੁਤਫ ਨਹੀਂ ਆਉਂਦਾ। ਬੜੀ ਮੁਸ਼ਕਲ 'ਚ ਹੁੰਦੇ ਹਾਂ ਜਦੋਂ ਮੁਸ਼ਕਲ ਨਹੀਂ ਹੁੰਦੀ। ਬੜੀ ਮੁਸ਼ਕਲ 'ਚ ਹੁੰਦੇ ਹਾਂ ਜਦੋਂ ਮੁਸ਼ਕਲ ਨਹੀਂ ਹੁੰਦੀ। ਪੜਾਅ ਹੁੰਦੇ ਨੇ ਰਾਹਾਂ ਵਿੱਚ, ਕੋਈ ਮੰਜ਼ਿਲ ਨਹੀਂ ਹੁੰਦੀ। ਇਹ ਐਸੀ ਛਾਂ ਹੈ ਜਿਹੜੀ ਤਪਣ ਬਿਨ ਹਾਸਲ ਨਹੀਂ ਹੁੰਦੀ।